ਪ੍ਰਧਾਨ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਸਾਡਾ ਦਿਲ ਦੀਆਂ ਗਹਿਰਾਈਆਂ ਚੋਂ ਬਾਈ ਦਾ ਬਹੁਤ ਬਹੁਤ ਧੰਨਵਾਦ।
ਉਧਰ ਬਹੁਤ ਵੱਡਾ ਧੰਨਵਾਦ ਹੈ ਟਰੱਕ ਯੂਨੀਅਨ ਦੇ ਪ੍ਰਧਾਨ ਬਈ ਰਾਮਇੰਦਰ ਸਿੰਘ ਜੀ ਰਾਮ, 500 ਰੁਪਏ ਦੇ ਵੱਡੇ ਮਾਣ ਇਹਨਾਂ ਮੁੰਡਿਆਂ ਦੇ ਲਈ ਪੁੱਜਦੇ ਕੀਤੇ ਆ। ਦੀਪ, ਤੁਹਾਡੇ ਲਈ ਵੱਡੇ ਭਰਾ ਨੇ ਜਿਹੜਾ ਪਿਆਰ ਭੇਜਿਆ, ਦੀਪ ਤੁਹਾਡੇ ਦੋਵਾਂ ਵੀਰਾਂ ਦੇ ਲਈ। ਉਧਰ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਬਈ ਰਾਮ ਇੰਦਰ ਸਿੰਘ ਜੀ ਰਾਮ, ਉਹਨਾਂ ਨੇ ਕਹਿੰਦੇ ਦੋਨੋਂ ਵੀਰਾਂ ਦੇ ਲਈ ਬਹੁਤ ਵੱਡਾ ਪਿਆਰ ਭੇਜਿਆ। ਉਹ ਵੱਡੇ ਬਾਈ ਮਾਸ਼ਰੂ ਰੇਡ ਪੈ ਗਈ।
ਆਓ ਕਹਿੰਦੇ ਕਬੱਡੀ ਪੈਰੀ ਅਵਤਾਰ ਕਹਿੰਦੇ ਕਿਲੀ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਦੜਪਾ ਖੀਵਾ, ਉਹ ਕਹਿੰਦੇ ਕੁਲਵੀਰ ਜਟਾਣਿਆਂ ਵਾਲਾ। ਓਏ ਮੱਲ ਖੇਡ ਕਬੱਡੀ ਦੇ ਵੱਡੇ ਆ ਮੇਰੇ ਮਿੱਤਰੋ, ਇੱਕ ਚੋਟੀ ਦਾ ਮੈਚ ਸ਼ੁਰੂ ਹੋਇਆ। ਅਗਲੀ ਰੇਡ ਕਬੱਡੀ ਦੇ ਮੈਦਾਨ ਅੰਦਰ ਮੇਰੇ ਮਿੱਤਰੋ ਦੁਨੀਆ ਦੇ ਵੱਡੇ ਮੱਲਾਂ ਦੇ ਵੱਡੇ ਚਰਚੇ ਆ। ਔਰ ਸਾਹਮਣੇ ਕਹਿੰਦੇ ਬੋਪਰੀਏ ਦੀ ਪਾਈ ਹੋਈ ਕਬੱਡੀ ਹੈ, ਉਰਲੀ ਕੰਨੀ ਤੇ ਝਾਤ ਵੱਜਦੀ ਹੈ ਤੇ ਮੁੰਡਾ ਕਹਿੰਦੇ ਆਓ ਸਾਂਦੇ ਬਾਲਿਆਂ ਵਾਲੀ ਪਿੰਡ ਹੈ, ਅਮਰੀਕ ਨਾਮ ਹੈ। ਇਧਰ ਬੱਲੇ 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 ਕਬੱਡੀ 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 ਤੇ ਨੰਬਰ ਆਓ ਸਾਹਮਣੇ ਧਾਵੀ ਦੇ ਹਿੱਸੇ ਜੁੜਦਾ ਹੋਇਆ ਬੋਪਰ ਵਾਲਾ ਇੱਕ ਜਾਨਦਾਰ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਲਾਗੇ ਕਹਿੰਦੇ ਹਾਕਮ ਵਾਲਾ ਪਿੰਡ ਹੈ। ਆਓ ਕਹਿੰਦੇ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾ ਛੱਡੀ ਹੈ ਜੱਗੂ ਭਰਾ ਸਾਡੇ ਨੇ। ਆਓ ਉਧਰਲੇ ਬੰਨੇ ਨੌਜਵਾਨ ਕਹਿੰਦੇ ਯਾਦੂ ਖੀ ਵਾਲਾ ਅਮਰੀਕ ਕਬੱਡੀ ਪਾ ਰਿਹਾ।
ਆਓ ਸਾਹਮਣੇ ਕਹਿੰਦੇ ਜਾਦੂ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਆਓ ਕਹਿੰਦੇ ਖੀਵੇ ਪਿੰਡ ਦੀਆਂ ਗੱਲਾਂ, ਅਗਲੇ ਬੱਚਿਆਂ ਦੇ ਲਈ 70 ਕਿਲੋ ਦੀਆਂ ਟੀਮਾਂ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਅਹਿਮਦਪੁਰ ਦੇ ਜੱਗੀ ਚਾਂਦਪੁਰਾ ਪੁੱਜਣ। ਅਹਿਮਦਪੁਰ ਦੇ ਵਿੱਚ ਵੀ ਕਹਿੰਦੇ 14 ਫਰਵਰੀ ਬਹੁਤ ਵੱਡਾ ਮੇਲਾ ਹੋਵੇਗਾ। ਲਓ ਧਿਆਨ ਸਿੰਘ ਕਹਿੰਦੇ ਭਿਆਮਾ, ਆਓ ਦਿੜਬੇ ਵਾਲਾ ਟਰਾਈ ਕਰਦਾ ਡੱਕ ਲੈਣ ਦੇ, ਪਰ ਨੰਬਰ ਕਹਿੰਦੇ ਆਓ ਜਾਦੂ ਖੀਵੇ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ ਉਹ ਵੱਡੇ ਬਾਈ ਖੂਨਣਾ ਵਾਲਾ।
ਆਓ ਕਹਿੰਦੇ ਗੁਰਵਿੰਦਰ ਖੂਨਣ ਪਿੰਡ ਵਾਲਾ ਕਬੱਡੀ ਪਾ ਰਿਹਾ। ਆਓ ਚੋਟੀ ਦਾ, ਆਓ ਸਿਰੇ ਦਾ ਮੈਚ, ਬੰਦੇ 'ਚ ਬੰਦਾ, ਬੰਦੇ 'ਚ ਬੰਦਾ, ਬੰਦੇ 'ਚ ਬੰਦਾ ਵੱਜਦਾ ਮੇਰੇ ਮਿੱਤਰੋ। ਆਓ ਗਿੱਟੇ ਨੂੰ ਲੱਗਾ ਲੋਕ, ਧੰਨ ਧੰਨ ਹੋਈ ਪਈ ਐ। ਆਓ ਧੰਨ ਧੰਨ ਹੋਈ ਪਈ ਐ ਕਿ ਫੌਜੀ ਦੇ ਮੋਰਚੇ 'ਚੋਂ ਬਰੂਦ ਮੁੱਕ ਜੇ, ਆਓ ਸਾਹਮਣੇ ਬੰਨਿਆ ਹੋਇਆ ਨਿਸ਼ਾਨਾ ਕਿਤੇ ਜਦੋਂ ਉੱਕ ਜੇ, ਪੈਂਦੀਆਂ 'ਚ ਯਾਰ ਕਦੇ ਪੂਰੇ ਪੱਖ ਨਾ, ਸੌ ਰੱਬ ਦੀ ਬੰਦੇ ਦੇ ਪੱਲੇ।
ਓਏ ਰਹਿੰਦਾ ਕੱਖ ਨਹੀਂ, ਸੌ ਰੱਬ ਦੀ ਬੰਦੇ ਦੇ ਪੱਲੇ ਰਹਿੰਦਾ ਕੱਖ ਨਹੀਂ। ਓਏ ਧੁੰਦ ਕਹਿੰਦੇ ਕੜਸੋਆਂ ਲੈਂਦੀ ਫਿਰਦੀ ਆ, ਓਏ ਧੁੰਦ ਕਹਿੰਦੇ ਓਏ ਕੜਸੋਆਂ ਲੈਂਦੀ ਫਿਰਦੀ ਆ, ਓਏ ਡਿੱਗੂਗੀ ਜ਼ਰੂਰ, ਓਏ ਪਾਊਗੀ ਜ਼ਰੂਰ। ਮੈਂ ਬੇਨਤੀ ਕਰਦਾ ਟੀਮਾਂ ਨੂੰ ਵੀ ਤੁਰੇ ਆਇਓ ਭਰਾ ਬਣ ਕੇ, ਓਏ ਤੁਰੇ ਆਇਓ ਭਰਾ ਬਣ ਕੇ। ਓਏ ਵੱਡੇ ਬਾਈ ਦਿੜਬੇ ਵਾਲਾ,
ਆਓ ਦੜਬੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲੁੱਦਰ ਦੇ ਚਰਚੇ ਆ, ਦੁੱਗਾਂ ਵਾਲਾ ਖੁਸ਼ੀ ਵੀ ਆਵੇਗਾ ਇੰਡੀਆ, ਹੋਣਗੀਆਂ ਗੱਲਾਂ ਦੁਨੀਆ ਦੇ ਵਿੱਚ ਮੇਰੇ ਮਿੱਤਰੋ। ਬੋਪਰਵਲ ਦੀ ਪਾਈ ਰੇਡ, ਇੰਦਰ ਹੈ ਤਲਵੰਡੀ ਵਾਲਾ, ਉੱਚਾ ਲੰਮਾ ਗੱਭਰੂ ਹੈ। ਆਓ ਧੌਲਾ ਤੱਫੇ, ਆਓ ਰੇਡਾਂ ਤੇ ਜੱਫੇ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਮੇਰੇ ਵੀਰੋ, ਪਿਆਰ ਨਾਲ ਖੇਡ ਕਬੱਡੀ ਵੱਡੀ ਹੈ। ਤਗੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਅਵਤਾਰ ਹੈ ਕਿਲੀ ਵਾਲਾ, ਜੁਗ ਜੁਗ ਜੀਣ ਜਵਾਨੀਆਂ ਮਾਨਣ ਵੱਡੇ ਮੱਲ ਅੱਜ ਦੇ ਮੇਲੇ ਦੇ। ਕੁਝ ਨਵੇਂ ਮੱਲ ਹੈ, ਕੁਝ ਤਜਰਬੇਕਾਰ ਹੈ। ਪੰਜਾਬ ਪੁਲਿਸ ਦਾ ਵੀ ਉਚੇਚੇ ਤੌਰ ਤੇ ਬਹੁਤ ਵੱਡਾ ਧੰਨਵਾਦ। ਅਵਤਾਰ ਕਿਲੀ ਵਾਲਾ ਤੇ ਕੁਲਵੀਰ ਜਟਾਣੇ ਵਾਲਾ, ਆਓ ਟੱਕਰ ਸਿਰੇ ਦੀ ਹੈ। ਮੂਹਰੇ ਅੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਵੱਲ ਹੁੰਦਾ ਟੰਗੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅੜਬ ਪੰਜਾਬੀ ਰੱਖਦੇ
ਆਓ ਜਿਗਰਾ ਰੱਖਦੇ ਕੌਡੀ ਖੇਡਣ ਦਾ। ਅੱਜ ਦੇ ਮੇਲੇ ਤੇ ਕਹਿੰਦੇ ਹਾਕਮ ਵਾਲੀਆ ਓ ਜੱਗੂ ਵੀ ਆ ਗਿਆ। ਅੱਜ ਦੇ ਮੇਲੇ ਤੇ ਕਹਿੰਦੇ ਜੱਗੂ ਵੀ ਆਇਆ ਏ। ਸੇਬੀ ਬੱਛੋਆਣੇ ਵੱਲੋਂ 21,000 ਦੇ ਨਾਲ ਵੱਡੇ ਮੱਲ ਦਾ ਵੱਡਾ ਸਨਮਾਨ ਕੀਤਾ ਜਾਣਾ ਤੇ ਕਹਿੰਦੇ ਸੇਬੀ ਨੂੰ ਵੀ ਮੁਬਾਰਕਾਂ ਨੇ। ਕਾਲਾ ਤੇ ਧੀਰਾ ਕਹਿੰਦੇ ਵੱਡਾ ਕੱਪ ਦਿੱਤਾ ਜਾਵੇਗਾ। ਇੱਕ ਜ਼ਰੂਰੀ ਬੇਨਤੀ ਆ ਵੀ ਬਾਹਰ ਰੋਡ ਤੇ ਬਹੁਤ ਵੱਡਾ ਜਾਮ ਲੱਗ ਗਿਆ, ਜਿਹੜੀਆਂ ਗੱਡੀਆਂ ਖੜੀਆਂ ਨੇ ਉਹ ਕਿਰਪਾ ਕਰਕੇ ਸਾਈਡ ਤੇ ਕਰ ਦਿੱਤੀਆਂ ਜਾਣ, ਕਿਉਂਕਿ ਪੰਜਾਬ ਪੁਲਿਸ ਵੱਲੋਂ ਬੇਨਤੀ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਗੱਡੀਆਂ ਖਿੱਚ ਧੂ ਕੇ ਇੱਧਰ ਉੱਧਰ ਕਰੀਏ। ਪ੍ਰਸ਼ਾਸਨ ਨੇ, ਪੰਜਾਬ ਪੁਲਿਸ ਨੇ ਬੜੇ ਪਿਆਰ ਨਾਲ ਆਖਿਆ ਵੀ ਗੱਡੀਆਂ ਇੱਧਰ ਉੱਧਰ ਕਰ ਲੋ, ਬਹੁਤ ਵੱਡਾ ਜਾਮ ਲੱਗ ਗਿਆ ਬਾਹਰ।
ਇੱਕ ਮਿੰਟ ਅਮਰੀਕ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇੱਕ ਸਾਡੇ ਮਾਸਟਰ ਅਜੈਬ ਸਿੰਘ ਜੀ ਕਾਲਾ, ਉਹਨਾਂ ਵੱਲੋਂ ਸਨਮਾਨਿਤ ਕੀਤਾ ਜਾਣਾ ਖਿਡਾਰੀਆਂ ਦਾ। ਉਹ ਖਿਡਾਰੀ ਨੇਗੇ, ਇੱਕ ਤਾਂ ਖੁਸ਼ੀ ਹੈ ਜੀਤੀ, ਰਾਜਕੁਮਾਰ, ਹਰਵਿੰਦਰ, ਰਣਜੀਤ ਸਿੰਘ ਮੁੰਦਰੀ ਥੋਰੀ, ਗੁਰਦੀਪ ਥੋਰੀ ਤੇ ਗੁਰਪ੍ਰੀਤ ਬਰੇ ਤੇ ਤਾਰੀ ਦੋਦੜਾ ਤੇ ਜੱਸੀ ਬੀਰੋਂ ਕੇ। ਇਹਨਾਂ ਖਿਡਾਰੀਆਂ ਨੂੰ ਬੇਨਤੀ ਹੈ ਸਾਡੀ ਵੀ ਜਿੱਥੇ ਵੀ ਸਾਡੀ ਬਾਤ ਸੁਣਦੇ ਆ ਉਹ ਇੱਕ ਨੰਬਰ ਸਟੇਜ ਤੇ ਪਹੁੰਚ ਜਾਣ। ਮਾਸਟਰ ਜੀ ਵੱਲੋਂ ਵਿਸ਼ੇਸ਼ ਤੌਰ ਤੇ ਇਹਨਾਂ ਦਾ ਸਨਮਾਨ ਕੀਤਾ ਜਾਊਗਾ।
ਉਧਰ ਕਹਿੰਦੇ ਲੱਭੂ ਦੀ ਪਾਈ ਹੋਈ ਰੇਡ ਹੈ। ਸਾਡਾ ਭਰਾ ਕਹਿੰਦੇ ਸੋਨੀ ਦੋਦੜੇ ਭਾਦੜੇ ਪਿੰਡ ਵਾਲਾ ਵੀ ਮੈਦਾਨ ਦੇ ਵਿੱਚ ਆ ਗਿਆ ਹੈ। ਭਰਾ ਆ ਨਾਲ ਜੱਗੂ ਹਾਕਮ ਵਾਲੀ ਆ, ਥੋੜੀਆਂ ਸੱਟਾਂ ਲੱਗੀਆਂ ਨੇ, ਵਾਹਿਗੁਰੂ ਮਿਹਰ ਕਰੇ ਜਲਦੀ ਰਿਕਵਰੀ ਹੋਵੇ। ਤੇ ਮੱਲਾਂ ਦੀਆਂ ਰੇਡਾਂ, ਆਹ ਮੱਲਾਂ ਦੇ ਜੱਫੇ ਵੇਖੀਏ। ਹਾਕਮ ਵਾਲੀਆ ਜੱਗੂ, ਅੱਜ ਮੁੰਡੇ ਦਾ ਕਹਿੰਦੇ ਦੌਰ ਚੱਲਦਾ, ਬਾਬਾ ਨਾਨਕ ਮਿਹਰ ਕਰੇ। ਨਾਲ ਕਹਿੰਦੇ ਸੋਨੀ ਭਰਾ ਏ ਸਾਡਾ, ਯੂਰਪ ਬਹੁਤ ਤਗੜਾ ਖੇਡਿਆ। ਗੱਲਾਂ ਮੀਤੇ ਫਰਵਾਈ ਦੀਆਂ ਹੋਈਆਂ, ਗੱਲਾਂ ਚਰਨਜੀਤ ਫਰਵਾਈ ਦੀਆਂ ਹੋਈਆਂ। NRI ਚੜ੍ਹਦੀ ਕਲਾ ਦੀ ਖੇਡ ਕਲੱਬ ਲਈ ਮਾਨ ਵੀ ਦੇਣਾ ਟਰੈਕਟਰ ਦੇ ਨਾਲ। ਇਧਰ ਕਹਿੰਦੇ ਅਵਤਾਰ ਹੈ ਕਿਲੀ ਵਾਲਾ, ਚਾਰ ਨੇ ਅਮਰੀਕ ਚੱਕ ਮੈਂ ਕਰ ਸੋਹਣਿਆ ਗੱਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈਂਦੀ ਹੈ ਮੇਰੇ ਮਿੱਤਰੋ, ਇਹ ਦਿੜਬੇ ਦੀ ਧਰਤੀ ਆ, ਮੁੰਡੇ ਸੱਤੀ ਵਰਗੇ। ਅੱਜ ਕਹਿੰਦੇ ਜਟਾਣਿਆਂ ਵਾਲਾ ਲੱਗਾ ਹੋਇਆ ਮੇਰੇ ਮਿੱਤਰੋ, ਉਹ ਰੇਡਾਂ ਪੈਂਦੀਆਂ, ਜੱਫੇ ਲੱਗਦੇ ਸੱਜੇ ਖੱਬੇ ਉੱਤੇ ਥੱਲੇ, ਓਏ ਜ਼ੋਰ ਤੇ ਲੱਗੂਗਾ, ਜ਼ੋਰ ਤੇ ਲੱਗੂਗਾ।
ਆਓ ਜ਼ੋਰ ਤੇ ਲੱਗੂਗਾ ਮੇਲਾ ਫੱਬੂਗਾ, ਓਏ ਟਾਮਾ ਟਾਮਾ ਰੇਡਰ ਅੱਜ ਇਹਨਾਂ ਤੋਂ ਭੱਜੂਗਾ। ਆਓ ਸਿਰੇ ਦਾ ਮੈਚ ਹੈ, ਬੋਪਰ ਵਾਲਾ ਕਹਿੰਦੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ, ਚਾਰ ਨੇ ਇੰਦਰ ਤਲਵੰਡੀ ਵਾਲਾ, ਉਧਰ ਕਹਿੰਦੇ ਗੱਭਰੂ। ਸਾਹਮਣੇ ਮੈਂ ਦੇਖਦਾ ਵੀ ਖੇਡ ਮੈਦਾਨ ਵਿੱਚ ਇਹ ਹੈ ਨੌਜਵਾਨ ਬਾਲਿਆਂ ਵਾਲੀ ਪਿੰਡ ਦਾ ਅਮਰੀਕ, ਸਾਹਮਣੇ ਗੱਲੇ ਆਓ ਬੱਲੇ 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 ਬੱਲੇ, ਆਓ ਹੰਦਿਆਂ ਦੇ ਲਾਗੇ ਖਿੱਚ ਖਿੱਚ ਖਿੱਚ, ਆਓ ਸਵਾਦ ਲਿਆਤਾ ਮੈਨੂੰ ਪਾਰ ਲੰਘਾ ਦੇਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ ਸਾਹਿਬਾ ਬਹਿ ਜਾ ਚੁੱਪ ਕਰਕੇ, ਇੱਥੇ ਕੋਈ ਨਾ ਤੇਰਾ ਦਰਦੀ, ਮੈਨੂੰ ਪਾਰ ਲੰਘਾ ਦੇਵੇ ਘੜਿਆ ਮਿੰਨਤਾਂ ਤੇਰੀਆਂ ਕਰਦੀ। ਆਓ ਚੋਟੀ ਦਾ ਮੈਚ ਆ, ਆ ਯਾਦੂ ਹੈ ਖੀਵੇ ਵਾਲਾ, ਜਾਦੂਗਰੀਆਂ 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 ਕਰਦੀਆਂ ਸਾਡੇ ਨਾਲ। ਉਹ ਜਟਾਣਿਆਂ ਵਾਲਾ ਕਹਿੰਦਾ ਲੰਘ ਮਾਸੀ ਦਾ ਪੁੱਤਾ ਕਿੱਧਰ ਦੀ ਲੰਘਣਾ। ਆਓ ਟੱਕਰ ਘੜੀ ਦੀਆਂ ਸੂਈਆਂ ਟਿਕ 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 ਟਿਕ, ਕਬੱਡੀ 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 ਕਬੱਡੀ।
ਓਏ ਫੜ ਲਾ ਇਹਨੂੰ, ਫੜ ਲਾ, ਫੜ ਲਾ। ਉਹ ਚੰਦਰੇ ਨੇ ਫੜਿਆ ਵੀ ਕੁਝ ਨਹੀਂ ਤੇ ਛੱਡਿਆ ਵੀ ਕੁਝ ਨਹੀਂ। ਆਓ ਕਹਿੰਦੇ ਕੁਲਵੀਰ ਜਟਾਣੇ ਵਾਲਾ, ਅੱਜ ਦੇ ਕਹਿੰਦੇ ਘਰੇ ਮੇਲਾ ਚੱਲਦਾ, ਅੱਜ ਤੇ ਹਵਾ ਵੀ ਉਹ ਪੁੱਛ ਕੇ ਮੰਗੂ ਮੇਰੇ ਮਿੱਤਰੋ। ਧੀਰਾ ਪੇ ਕਾਲਾ ਇਧਰਲੀ ਸਟੇਜ ਤੇ ਮਿਲਣ ਵੀਰ ਆ ਕੇ, ਧੀਰਾ ਪੇ ਕਾਲਾ ਵੀਰ ਉਹਨਾਂ ਨੂੰ ਯਾਦ ਕਰਦੇ ਆ। ਓਏ ਵੱਡੇ ਬਾਈ ਮੁੰਡਾ ਆ ਗਿਆ ਧੁੰਦਾ, ਬਾਕੀ ਇਕੱਠ, ਬਾਕੀ ਵੱਡਾ ਮੇਲਾ 19 ਕੀ ਹੋ ਜਾਂਦੀ ਹੈ। ਮੈਂ ਬੇਨਤੀ ਕਰਦਾ ਅਹਿਮਦਪੁਰ ਦੀ ਟੀਮ ਨੂੰ ਵੀ ਜਲਦੀ ਤੋਂ ਜਲਦੀ ਟੀਮ ਜਿਹੜੀ ਉਹ ਗਰਾਊਂਡ ਦੇ ਵਿੱਚ ਪੁੱਜ ਜਾਵੇ। ਅਗਲਾ ਮੈਚ 70 kg semi final.
ਆ ਜਾਣ ਜਲਦੀ ਨਾਲ, ਮੇਰੀ ਬੇਨਤੀ। ਆਓ ਭਰਾ ਬਣ ਕੇ ਧੁੰਦ 100-100 ਵਾਟ ਦਾ ਬਲਬ ਨਹੀਂ, ਲਾਈਟਾਂ ਵੱਡੀਆਂ ਮੁੜ ਕੇ ਧੁੰਦ ਮੂਹਰੇ ਫਿੱਕੀਆਂ ਪੈ ਜਾਣੀਆਂ ਭਰਾ ਬਣ ਕੇ। ਆਓ ਜਲਦੀ ਨਾਲ ਬੋਪਰ ਵਾਲਾ ਆਓ ਸਾਹਮਣੇ ਕਬੱਡੀ ਪਾ ਰਿਹਾ 2 ਨੰਬਰ ਤੋਂ ਵੱਧ ਕੇ। ਆਓ ਕਹਿੰਦੇ ਚੋਟੀ ਦਾ ਜੱਫਾ, ਇਧਰ ਮੇਜਰ ਮਿਰਗਾ ਆ, ਮੇਜਰ ਮਿਰਗਾ ਕਹਿੰਦੇ ਦੁਨੀਆ ਦੇ ਵੱਡੇ ਜੱਫੇ ਲਾਉਣ ਵਾਲਾ ਜਾਫੀ ਬੱਲੇ ਬੱਲੇ ਕਰਵਾ ਗਿਆ। ਮੇਜਰ ਕਹਿੰਦੇ ਬੈਨੀ ਦਾ ਸਟਾਰ ਹੈ, ਪਿੰਡ ਪੱਧਰੋਪਣ ਦਾ ਸਟਾਰ ਕਹਿ ਲਈਏ। ਆਓ ਸਾਹਮਣੇ ਕਬੱਡੀ ਫੇਰ ਦੜਬੇ ਦੇ ਵਿਹੜੇ ਪੈ ਚੁੱਕੀ ਹੈ। ਲੁੱਦਰ ਦੁਨੀਆ ਦਾ ਵੱਡਾ ਮੱਲ ਹੈ ਖੇਡ ਦਾ, ਸ਼ਾਹਕੋਟ ਦੀ ਖੇਡ ਕਲੱਬ ਲਈ ਸੰਦੀਪ ਸੰਧੂ ਨੰਗਲਮੀਆਂ ਖੇਡ ਕਬੱਡੀ ਦਾ ਗਲੈਡੀਏਟਰ ਯਾਦ ਕਰਦੇ ਆ ਮੱਲ ਨੂੰ ਮੇਰੇ ਮਿੱਤਰੋ, ਵੱਡੇ ਘਾਟੇ ਨੇ। ਆਓ ਸਾਹਮਣੇ ਕਹਿੰਦੇ ਜਟਾਣਿਆਂ ਵਾਲਾ ਤੇ ਕਿਲੀ ਪਿੰਡ ਵਾਲਾ ਅਵਤਾਰ ਮੇਰੇ ਮਿੱਤਰੋ। ਨੰਬਰ ਕਹਿੰਦੇ ਆ ਲੱਭੂ ਖੀਵੇ ਵਾਲਾ ਕਹਿੰਦੇ ਤਗੜਾ ਨੰਬਰ ਆਪਣੀ ਯਾਦੂ ਖੀਵੇ ਵਾਲਾ ਕਹਿੰਦੇ ਨੌਜਵਾਨ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ।
ਆਓ ਸਾਹਮਣੇ ਕਹਿੰਦੇ ਗੁਰਵਿੰਦਰ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇੱਕ ਬਾਊਂਸਰ ਵੀਰਾਂ ਨੂੰ ਬੇਨਤੀ ਹੈ, ਪ੍ਰਬੰਧ ਕਹਿੰਦੇ ਵੀ ਤੁਹਾਡੀ ਜ਼ਿੰਮੇਵਾਰੀ ਹੈ ਵੀ ਗਰਾਊਂਡ ਦੇ ਵਿੱਚ ਰਸ਼ ਹੋਈ ਜਾਂਦਾ, ਕਿਉਂਕਿ ਹਿਸਾਬ ਕਿਤਾਬ ਉਹ ਕਹਿੰਦੇ ਬਾਅਦ ਚ ਹੋਣਾ। ਬਾਊਂਸਰਾਂ ਨੂੰ ਬੇਨਤੀ ਆ, ਹੁਣ ਤੁਹਾਨੂੰ 100 ਦੀ ਇੱਕ ਸੁਣਾਪੀ ਆ। ਉਹ ਕਹਿੰਦੇ ਰਸ਼ ਬਾਹਲਾ ਹੋਈ ਜਾਂਦਾ ਤੇ ਹਿਸਾਬ ਕਿਤਾਬ ਬਾਅਦ ਦੇ ਵਿੱਚ ਹੋਣਾ। ਇਹ ਬਾਊਂਸਰਾਂ ਨੂੰ ਬੇਨਤੀ ਆ ਮੇਰੀ, ਕਿਰਪਾ ਕਰਕੇ ਚੁਕੰਨੇ ਰਹਿਣ ਭਰਾ ਬਣ ਕੇ। ਔਰ ਰੇਡ ਪੈ ਗਈ ਬੂਟੇ ਬਾਈ।
ਕਬੱਡੀ ਪੈ ਗਈ ਕਹਿੰਦੇ ਅਵਤਾਰ ਕਿਲੀ ਵਾਲਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ, ਉਧਰ ਦੜਬੇ ਵਾਲਾ ਕੋਸ਼ਿਸ਼ ਕਰਦਾ। ਮੇਲਾ ਗੂੰਜ ਉੱਠਿਆ, ਮੇਲਾ ਨੱਚ ਉੱਠਿਆ, ਲੱਗਦਾ ਰੌਲਾ ਰੱਪਾ।
ਓਏ ਆ ਕੀ ਬਣ ਗਿਆ?
ਓਏ ਆ ਕੀ ਬਣ ਗਿਆ? ਆ ਰੌਲਾ ਮੈਨੂੰ ਲੱਗਦਾ ਖੀਵੇ ਵਾਲਿਆਂ ਲਈ ਪੈ ਗਿਆ। ਓਏ ਨੰਬਰ ਵਾਲਿਆ ਭੱਜ ਗਿਆ ਭਰਾ ਬਣ ਕੇ। ਨੋਟ ਕਰੀਏ ਖੀਵੇ।